ਬਹੁਤ ਖੁਸ਼ੀ ਆ ਭਾਜੀ ਮੈਨੂੰ। ਇਹ ਰੀਝ ਹੀ ਹੁੰਦੀ ਆ ਹਰ ਇੱਕ ਦੇ ਕੱਪ ਦੇ ਬੈਸਟ ਨਿਕਲਣੀ, ਮੇਰੀ ਉਹ
ਹਰਮਨ, ਕਿਵੇਂ ਲੱਗਦਾ ਮੈਚ ਤੋਂ ਜਦੋਂ ਫਾਈਨਲ ਤੋਂ ਪਹਿਲਾਂ ਗੱਲ ਹੋਈ, ਖੁਸ਼ੀ ਹੋਣੀ ਆ ਯਾਰ ਵੀ ਜੋ ਸੋਚਿਆ ਉਹ ਪੂਰਾ ਹੋ ਗਿਆ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੁਸ਼ੀ ਆ ਭਾਜੀ ਮੈਨੂੰ। ਇਹ ਰੀਝ ਹੀ ਹੁੰਦੀ ਆ ਹਰ ਇੱਕ ਦੇ ਕੱਪ ਦੇ ਬੈਸਟ ਨਿਕਲਣੀ, ਮੇਰੀ ਉਹ ਰੀਝ ਪੂਰੀ ਹੋਈ ਆ। ਮਹਾਰਾਜ ਅੱਗੇ ਅਰਦਾਸ ਕਰਦਾ, ਸੱਟਾਂ ਫੇਟਾਂ ਵੀ ਬਚਾ ਆਈ ਆ ਜੀ।
ਕਿਆ ਬਾਤ ਹੈ। ਜਦੋਂ ਹੁਣ ਇਤਿਹਾਸ ਦੇ ਵਿੱਚ ਨਾਮ ਦਰਜ ਹੋ ਗਿਆ, ਕਿਉਂਕਿ 91 ਤੋਂ ਲੈ ਕੇ ਵੱਖੋ ਵੱਖਰੇ ਖਿਡਾਰੀ ਬੈਸਟ ਨਿਕਲਦੇ ਰਹੇ ਆ, ਰੀਝ ਪੂਰੀ ਹੋਈ ਆ, ਪਰਿਵਾਰ ਵੀ ਹੁਣ ਖੁਸ਼ ਹੋਣਾ ਪੂਰਾ।
ਹਾਂਜੀ, ਚਲੋ ਇੱਕ ਜਿੱਦਾਂ ਮਤਲਬ ਹੁੰਦਾ ਨਹੀਂ ਆ ਕਿ ਇੱਥੇ ਰੀਝ ਹੁੰਦੀ ਆ ਇੱਕ ਨਿਕਲਣਾ, ਚਲੋ ਮੇਰਾ ਨਾਮ ਆ ਗਿਆ ਜੀ, ਇੱਥੇ ਵੀ ਮੈਂ ਨਿਕਲਿਆ ਵਾਂ। ਹਾਂਜੀ, ਹਾਂਜੀ।
ਬਹੁਤ ਵਧੀਆ। ਨਾਲ ਹੀ ਸ਼ੀਲੂ ਬੈਸਟ ਰਿਹਾ। ਸ਼ੀਲੂ ਵੀਰ, ਬਹੁਤ ਮੁਬਾਰਕਾਂ।
ਸ਼ੀਲੂ ਆਪਣਾ ਭਰਾ ਹੀ ਆ ਜੀ।
ਮੁਬਾਰਕਾਂ ਜੀ, ਮੁਬਾਰਕਾਂ। ਪਹਿਲਾਂ ਤਾਂ ਰਾਮ ਰਾਮ ਭਾਈ ਸਾਰੇ ਭਾਈਆਂ ਨੂੰ, ਸਤਿ ਸ੍ਰੀ ਅਕਾਲ ਭਾਈ। ਤੇ ਭਾਈ ਮੁਬਾਰਕਾਂ ਹੋਗੀ ਭਾਈ ਸਾਹਿਬ ਇਹ ਤਾਂ।
ਸ਼ੀਲੂ ਵੀਰ, ਪਹਿਲਾਂ ਤਾਂ ਪਰਿਵਾਰ ਨੂੰ ਮੁਬਾਰਕਾਂ ਬਹੁਤ, ਕਿਉਂਕਿ ਇੱਕ ਕੈਨੇਡਾ ਕੱਪ ਦਾ ਬੈਸਟ ਰਹਿਣਾ ਵੱਡੀ ਗੱਲ ਆ। ਜਿਵੇਂ ਤੁਸੀਂ ਉਸ ਦਿਨ ਕਿਹਾ ਸੀ ਨਾ ਵੀ ਕਬੱਡੀ ਅੰਟਾਰੀਓ ਦੀ ਓਲੰਪਿਕ ਆ, ਵਾ ਇਹ ਓਲੰਪਿਕ ਆ ਅਸਲੀ ਜਿਹੜਾ ਕਬੱਡੀ ਦਾ।
हाँ जी, हाँ जी, बस भाई बहुत खुशी हुई आज तो। हर एक प्लेयर की रीझ हो भाई, मैं कनाडा कप ਦਾ ਬੈਸਟ ਆਊਂ, यो इतिहास में लिखा था। हर एक भाई नाम बोले जा भाई, ते एक यो ही हो भाई साहब बेस्ट लिकड़े, एक चोट फेट ते बचा रहा है। ते बहुत बहुत धन्यवाद भाई, जितने चाहण वाले अपने, जितने प्यार करनी है, धन्यवाद भाई साहब सारे।
ਗੁਰਮੁਖ ਭਾਜੀ, ਦੋ ਮੁੰਡੇ ਯੂਨਾਈਟਿਡ ਬਰੈਂਪਟਨ ਦੇ ਹੁਣ ਕਹਿ ਸਕਦੇ ਆ ਬੈਸਟ ਨਿਕਲ ਗਏ, ਸੀਜ਼ਨ ਦਾ ਇਹ ਰਿਹਾ, ਹੁਣ ਕੈਨੇਡਾ ਕੱਪ ਦੇ ਬੈਸਟ ਰਹੇ।
ਨਹੀਂ, ਬਹੁਤ ਖੁਸ਼ ਆ ਬਈ ਅਸੀਂ, ਸਾਡੇ ਦੋਵੇਂ ਮੁੰਡੇ ਸੀ, ਸੀਤ ਲਹਿਰ ਵੀ ਸਾਡਾ ਮੁੰਡਾ ਨਿਕਲਿਆ।
ਇਹ ਭਾਈ ਜਿਹੜੀ ਸੀਤ ਲਹਿਰ, ਇਹਦਾ ਬੜਾ ਵੱਡਾ ਰਾਜ ਆ ਜੀ, ਇਹ ਦੱਸ ਨਹੀਂ ਸਕਦੇ।
ਲਹਿਰ ਕਰਕੇ ਬੈਸਟ ਆਇਆ।
ਸੀਤ ਲਹਿਰ ਕਰਕੇ ਬੈਸਟ ਆਏ। ਹਾਂਜੀ, ਹਾਂਜੀ।
ਮੌਂਟਰੀਅਲ ਕੱਪ ਦੇ ਵੀ।
ਮੌਂਟਰੀਆਲ ਕੱਪ ਵੀ ਵਿਨ ਕੀਤਾ ਅੱਜ, ਸਾਡੇ ਦੋਵੇਂ ਬੈਸਟ ਨਿਕਲਿਆ। ਸ਼ੀਲੂ ਵੀ 3 ਸਾਲ, ਚੌਥਾ ਸਾਲ ਸੀਗਾ ਵੀ ਇਦਾਂ ਰਹਿੰਦਾ ਰਿਹਾ ਵੀ ਵਧੀਆ ਹੋਇਆ, ਤੇ ਹਰਮਨ ਵੀ ਲਾਸਟ ਈਅਰ ਇਹਦੇ ਸੱਟ ਲੱਗ ਗਈ ਸੀ ਪਿਛਲੇ ਸਾਲ, ਫਿਰ ਇਹ ਆਇਆ ਨਹੀਂ ਸੀਗਾ ਲਾਸਟ ਵੀ ਕੱਪ ਦੇ। ਇਸ ਸਾਲ ਇਹ ਬੈਸਟ। ਦੋਹਾਂ ਨੂੰ ਬਹੁਤ ਬਹੁਤ ਵਧਾਈਆਂ। ਸਾਡੀ ਕਲੱਬ ਯੂਨਾਈਟਿਡ ਬਰੈਂਪਟਨ ਸਪੋਰਟਸ ਦੇ ਸਾਰੇ ਮੈਂਬਰਾਂ ਨੂੰ ਬਹੁਤ ਬਹੁਤ ਵਧਾਈਆਂ।
ਭਾਜੀ, ਇੱਕ ਸੋਚਦੇ ਆ ਵੀ ਹਮੇਸ਼ਾ ਹੀ ਸਰਪ੍ਰਾਈਜ਼ ਹੋਇਆ ਜਦੋਂ ਕੈਨੇਡਾ ਕੱਪ ਦਾ ਬੈਸਟ, ਜਦੋਂ ਸੋਸ਼ਲ ਮੀਡੀਆ ਦੇਖਦੇ ਨਾ, ਅੰਬਾ ਜਾਂ ਫਿਰ ਜ਼ਿਆਦਾ ਨਾਮ ਅੰਬੇ ਦਾ ਜਾਂ ਸੁਲਤਾਨ ਦਾ ਆ ਰਿਹਾ ਸੀਗਾ, ਪਰ ਹਰਮਨ ਨਿਕਲਿਆ ਵੀ ਇੱਕ ਕਿਸਮਤ, ਲੱਕ, ਸਭ ਕੁਝ ਜੁੜਿਆ ਮੈਨੂੰ ਲੱਗਦਾ।
ਨਹੀਂ, ਇਹ ਤਾਂ ਗੱਲ ਹੈਗੀ, ਪਰ ਸੈਮੀ ਫਾਈਨਲ ਦੇ ਵਿੱਚ ਉਹ ਜਿੱਦਾਂ ਚਾਰ ਜਣੇ ਕਬੱਡੀਆਂ ਪਾਉਂਦੇ ਸੀ, ਹਰਮਨ ਦੋ ਦੋ ਪਾ ਕੇ ਇਹਦੀਆਂ ਕਬੱਡੀਆਂ ਹੀ ਬਹੁਤ ਜ਼ਿਆਦਾ ਸੈਮੀ 'ਚ ਹੋ ਗਈਆਂ ਸੀਗੀਆਂ। ਇਹਦੀਆਂ 29 ਦੇ ਵਿੱਚੋਂ 27 ਨੰਬਰ, ਇਹ ਲੀਡ ਹੀ ਬਹੁਤ ਜ਼ਿਆਦਾ ਹੋ ਗਏ ਸੀਗੀ ਇਹਦੀ ਨੰਬਰਾਂ ਦੀ। ਫਿਰ ਇਹਨੇ ਸੈਮੀ 'ਚ ਬਹੁਤ ਜ਼ਿਆਦਾ ਕਬੱਡੀਆਂ ਪਾਤੀਆਂ, ਉਹਦੇ ਕਰਕੇ।
ਹਰਮਨ, ਬਹੁਤ ਮੁਬਾਰਕਾਂ। ਪਹਿਲਾਂ ਹੀ ਇਹ ਸੋਚ ਕੇ ਆਇਆ ਸੀਗਾ ਤੇ ਸ਼ੁਰਲੀ ਹੈ ਕਬੱਡੀ ਦੀ।
ਮੈਂ ਭਾਈ ਤੁਹਾਨੂੰ ਆਖਿਆ ਜ਼ੋਰ ਲਾਉਣਾ ਵਾ, ਅੱਗੇ ਮਹਾਰਾਜ ਹੱਥ ਆ, ਸੀਤ ਲਹਿਰ ਆ ਭਾਜੀ ਪੂਰੀ।
ਹਾਂ, ਸੀਤ ਲਹਿਰ, ਸੀਤ ਲਹਿਰ ਕਾਇਮ ਆ। ਗੁਰਨੇਕ ਭਾਜੀ, ਬਹੁਤ ਮੁਬਾਰਕਾਂ ਸਾਰੀ ਟੀਮ ਨੂੰ।
ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਬੁਲਟ ਅਤੇ ਸ਼ੀਲੂ ਅੱਜ ਕੈਨੇਡਾ ਦੇ ਬੈਸਟ ਨਿਕਲ ਗਏ। ਅੱਜ ਸਾਰੇ ਵਧਾਈਆਂ ਦਿਓ ਬੁਲਟ ਅਤੇ ਸ਼ੀਲੂ ਨੂੰ। ਬੁਲਟ ਨੇ ਵੀ ਸ਼ੀਲੂ ਨੂੰ ਵਧਾਈਆਂ ਦਿੱਤੀਆਂ ਅਤੇ ਸ਼ੀਲੂ ਨੇ ਵੀ ਬੁਲਟ ਨੂੰ ਵਧਾਈਆਂ ਦਿੱਤੀਆਂ। ਇਹਨਾਂ ਤੋਂ ਖੁਸ਼ੀ ਨਹੀਂ ਸਾਂਭੀ ਜਾਂਦੀ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।